ਬੰਦ ਕਰਕੇ ਮੁਖੋਂ ਬੋਲ ਕੇ ਥੋੜਾ ਜਿਹਾ ਉੱਚੀ, ਤਾਂ ਕਿ ਸਾਡਾ ਮਨ ਇਕਾਗਰ ਛੇਤੀ ਹੋਵੇ। ਵਾਹਿਗੁਰੂ ਗੁਰਮੰਤਰ ਦਾ ਜਾਪ ਕਰੀਏ। ਪਹਿਲਾਂ ਥੋੜਾ ਉੱਚੀ ਕਰਾਂਗੇ, ਫਿਰ ਮੱਧਮ, ਫਿਰ ਸਹਿਜ। ਨਾਲੇ ਤਰੀਕਾ ਸਿੱਖ ਜਾਓ ਤਾਂ ਕਿ ਫਿਰ ਤੁਸੀਂ ਘਰਾਂ ਦੇ ਵਿੱਚ ਜਾ ਕੇ ਅੱਜ ਤੋਂ ਹੀ ਸਿਮਰਨ ਸ਼ੁਰੂ ਕਰਨਾ, ਬੈਠ ਕੇ ਵੀ ਤੇ ਨਾਲ ਨਾਲ ਤੁਸੀਂ ਤੁਰਦੇ ਫਿਰਦੇ ਵੀ ਸਿਮਰਨ ਕਰਨਾ। ਗੁਰਮੰਤਰ ਦੀ ਭਗਤੀ ਹੈ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰਮੰਤਰ ਦ੍ਰਿੜਾਇਆ। ਆਓ ਕਰੀਏ ਸ਼ੁਰੂ ਆਪਾਂ ਸਾਰੇ ਅੱਖਾਂ ਬੰਦ ਕਰਕੇ ਇਕਾਗਰ ਬਿਰਤੀ ਦੇ ਨਾਲ ਵਾਹਿਗੁਰੂ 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 ਵਾਹਿਗੁਰੂ।
ਤੇ ਜਦੋਂ ਮੌਤ ਆਉਂਦੀ ਉਸ ਤੋਂ ਪਹਿਲਾਂ ਸਰੀਰ ਨੂੰ ਸਹਿਜ ਕੀਤਾ ਜਾਂਦਾ ਹੈ, ਸਮਾਂ ਦਿੱਤਾ ਜਾਂਦਾ ਹੈ, ਘੰਟਾ ਡੇਢ ਘੰਟਾ ਪਹਿਲਾਂ। ਜਿਹੜੇ ਅਭਿਆਸੀ ਨੇ ਉਹ 6 ਮਹੀਨੇ ਪਹਿਲਾਂ ਬੁੱਝ ਜਾਂਦੇ, ਸਾਲ ਪਹਿਲਾਂ ਜ਼ਿਆਦਾ ਅਭਿਆਸ। ਜੇ ਘੱਟ ਅਭਿਆਸ ਹੈ 6 ਮਹੀਨੇ ਪਹਿਲਾਂ ਬੁੱਝ ਜਾਓਗੇ। ਜੇ ਥੋੜਾ ਜਿਹਾ ਹੋਰ ਘੱਟ ਹੈ ਵੀ 2-3 ਘੰਟੇ ਕਰਦੇ ਹੋ, ਫਿਰ 3 ਮਹੀਨੇ ਪਹਿਲਾਂ ਬੁੱਝ ਜਾਓ। ਜੇ ਬਿਲਕੁਲ ਹੀ ਵੀ ਮਾੜਾ ਮੋਟਾ ਕਿਤੇ ਸੰਗਤ ਹੋਵੇ ਤਾਂ ਕਰ ਲਈਦਾ ਜੀ, ਫਿਰ ਕੋਈ 15-20 ਦਿਨ ਮਹੀਨੇ ਪਹਿਲਾਂ ਬੁੱਝ ਜਾਓ। ਤੇ ਜੇ ਜਿਹੜਾ ਬਿਲਕੁਲ ਮਨਮੁਖ ਹੈ, ਮਾੜਾ ਮੋਟਾ ਕਿਤੇ ਸੁਣਿਆ ਸੁਣਾਇਆ ਜਪ ਲੈਂਦਾ, ਉਹ ਘੰਟਾ ਡੇਢ ਪਹਿਲੋਂ, 3 ਘੰਟੇ ਪਹਿਲਾਂ ਬੁੱਝ ਜਾਂਦਾ। ਇੰਨੀ ਛੇਤੀ ਵੀ ਮਾਲਕ ਨਹੀਂ ਲੈ ਕੇ ਜਾਂਦਾ, ਉਹ ਸਾਨੂੰ ਜਣਾਉਂਦਾ ਪਰ ਆਪਾਂ ਸੁਣਦੇ ਤਾਂ ਨਹੀਂ। ਤਾਂ ਸਾਲ ਪਹਿਲੋਂ ਜਣਾਉਣ ਲੱਗ ਪੈਂਦਾ ਵੀ ਹੁਣ ਘਰ ਖਾਲੀ ਕਰਨਾ ਹੈ, 6 ਮਹੀਨੇ ਪਹਿਲੋਂ ਆ ਗਿਆ ਜੀ, ਲਓ ਹੁਣ ਨੇੜੇ ਲੱਗ ਗਿਆ ਕੰਮ, 3 ਰਹਿ ਗਏ। ਇੱਧਰੋਂ ਜਿਹੜਾ ਸ਼ਬਦ ਆਪਾਂ ਸੁਣਨੇ ਆ ਤੇ ਅੰਮ੍ਰਿਤ ਰਸ ਆਪਾਂ ਨੂੰ ਆਉਂਦਾ ਹੈ, ਇਹ ਸ਼ਬਦ ਵੀ ਆਮ ਦਿਨਾਂ ਨਾਲੋਂ ਉੱਚੀ ਆਵਾਜ਼ 'ਚ ਚੱਲਣਾ ਸ਼ੁਰੂ ਹੋ ਜਾਂਦਾ ਹੈ, ਬਾਹਰ ਵੀ ਚੱਲਦਾ ਹੈ ਤੇ ਅੰਦਰ ਵੀ ਚੱਲਦਾ। ਜਦੋਂ ਸ਼ਬਦ ਅੰਦਰੋਂ ਉੱਚੀ ਆਵਾਜ਼ ਦੀ ਬਜਾਏ ਬਾਹਰ ਵੀ ਉਨੀ ਆਵਾਜ਼ 'ਚ ਚੱਲਣ ਲੱਗ ਗਿਆ ਲਗਾਤਾਰ ਰੋਜ਼ ਹੀ, ਜਿਹੜਾ ਅੰਮ੍ਰਿਤ ਰਸ ਆਪਾਂ ਨੂੰ ਆਉਂਦਾ ਇਹ ਆਮ ਦਿਨਾਂ ਨਾਲੋਂ ਵੱਧ ਆਉਣ ਲੱਗ ਪਏਗਾ। ਖੁਰਨਿਆਂ ਦਾ ਵਹਾਅ ਆਪਣੇ ਆਪ ਰੁਕਣ ਲੱਗ ਪਏਗਾ। ਗੁਰਮੁਖ ਸਮਝ ਜਾਂਦੇ ਨੇ ਵੀ ਇਹ ਹੁਕਮ ਹੋਣ ਲੱਗ ਪਿਆ, ਵੀ ਹੁਣ ਸਮਾਂ ਨੇੜੇ ਹੀ ਆ ਗਿਆ, ਕਿਸੇ ਵੀ ਸਮੇਂ ਸਾਨੂੰ ਕਰ ਸਕਦਾ। ਫਿਰ ਅਖੀਰੀ ਹਫ਼ਤੇ 10 ਦਿਨਾਂ ਦੇ ਵਿੱਚ ਆ ਕੇ ਸ਼ਬਦ ਬਹੁਤ ਤੇਜ਼ ਤੇ 2-4 ਦਿਨ ਪਹਿਲੋਂ ਨਗਾੜਾ ਵਜਾਇਆ ਜਾਂਦਾ, ਜਿਵੇਂ ਵਿਸਲ ਹੁੰਦੀ ਆ, ਇੰਨੀ ਤੇਜ਼ ਸ਼ਬਦ ਚੱਲਦਾ ਗੁਰਮੁਖਾਂ ਦੇ ਅੰਦਰ ਵੀ ਆ ਜਿਹੜੀ ਪਿਛਲੀ ਰੀੜ੍ਹ ਦੀ ਹੱਡੀ 'ਚ ਖੱਟ ਚੱਕਰ ਨੇ ਇਹ ਪੂਰੇ ਹਿੱਲ ਕੇ ਇੱਕ ਵਾਰੀ ਜਿਵੇਂ ਤਰੇਲੀ ਆ ਜਾਂਦੀ ਆ, ਇਸ ਤਰ੍ਹਾਂ ਗਰਜ ਪੈਂਦੀ। ਗੁਰਮੁਖ ਸਮਝ ਜਾਂਦੇ, ਉਹ ਫਿਰ ਆਪਦੇ ਸੰਗੀਆਂ ਸਾਥੀਆਂ ਸੰਜੋਗੀਆਂ ਨੂੰ ਕਹਿ ਦਿੰਦੇ ਨੇ ਵੀ ਗੁਰੂ ਸਾਹਿਬ ਦੇ ਅੰਦਰੋਂ ਹੁਕਮ ਹੋ ਗਿਆ, ਸ਼ਬਦ ਦਾ ਗਰਜ ਪੈ ਗਈ, ਸਾਨੂੰ ਕਿਸੇ ਵੀ ਸਮੇਂ ਬੁਲਾਇਆ ਜਾ ਸਕਦਾ ਹੈ। ਇਸ ਕਰਕੇ ਗੁਰੂ ਅਮਰਦਾਸ ਜੀ ਜਦੋਂ ਇਹ ਸਾਰਾ ਛੱਡਣ ਲੱਗੇ, ਰਾਮਕਲੀ ਸੱਦ ਵਿੱਚ ਉਹਨਾਂ ਨੇ ਦੱਸਿਆ ਨਾ ਵੀ ਸਾਡੇ ਤੋਂ ਪਿੱਛੋਂ ਕਿਸੇ ਨੇ ਵੈਰਾਗ ਨਹੀਂ ਕਰਨਾ, ਸਾਡੇ ਤੋਂ ਪਿੱਛੋਂ ਕਿਸੇ ਨੇ ਰੋਣਾ ਨਹੀਂ, ਬ੍ਰਹਮ ਦੀ ਵਿਚਾਰ ਕਰਨੀ ਹੈ। ਤੇ ਉਹ ਜਿਹੜੇ ਆਪਦੇ ਸੰਗੀ ਸਾਥੀ ਹੁੰਦੇ ਆ, ਜਿਹੜੇ ਨਾਮ 'ਚ ਸਮਾਏ ਹੁੰਦੇ ਆ, ਉਹ ਕਹਿੰਦੇ ਆ ਵੀ ਜਦੋਂ ਅਸੀਂ ਸਰੀਰ ਛੱਡ ਜਾਂਗੇ ਤੇ ਤੁਸੀਂ ਸਾਨੂੰ ਅੰਤਰਗਤ ਸੁਰਤ ਨਾਲ ਵੇਖਣਾ ਵੀ ਅਸੀਂ ਕਿਵੇਂ ਨਾਮ ਦੇ ਵਿੱਚ ਸਮਾ ਕੇ ਘਰ ਜਾਵਾਂਗੇ, ਤੁਸੀਂ ਸਾਡੇ ਨਾਲ ਹੀ ਚੱਲਣਾ ਉੱਥੋਂ ਤੱਕ।
ਬੋਲੇ ਸੋ ਨਿਹਾਲ।
Waheguru
ਸਾਹਿਬ।
ਜਿਹਨਾਂ ਨੇ ਕੀਤਾ ਹੁੰਦਾ ਹੈ, ਉਹ ਫਿਰ ਜਦੋਂ ਉਹਨਾਂ ਦਾ ਸੰਗੀ ਇਸ ਸਰੀਰ ਦੇ ਵਿੱਚੋਂ ਨਿਕਲਿਆ, ਉਹ ਸੁਰਤ ਕਰਕੇ ਉਹਦੇ ਨਾਲ ਜਾਂਦੇ ਨੇ, ਉਹਨੂੰ ਤੁਰ ਉੱਥੇ ਵੇਖਦੇ ਨੇ ਕਿ ਕਿਵੇਂ ਸਾਡਾ ਸੰਗੀ ਇੱਥੋਂ ਨਿਕਲਿਆ ਤੇ ਕਿੰਨੀ ਮੌਜ ਵਿੱਚ ਉਹਨੂੰ ਉੱਥੋਂ ਅੱਗੋਂ ਪ੍ਰਾਪਤੀ ਹੋਈ ਹੈ। ਇੱਥੋਂ ਸੰਸਾਰੀ ਜੀਵ ਤਾਂ ਵੈਰਾਗ ਕਰਨਾ ਸ਼ੁਰੂ ਕਰ ਦਿੰਦੇ ਨੇ, ਪਰ ਜਿਹੜੇ ਉਹਦੇ ਸੰਜੋਗੀ ਸੀ, ਜਿਹੜੇ ਪ੍ਰੈਕਟੀਕਲ ਕਰਦੇ ਸੀ, ਜਿਹੜੇ ਜਾਗਰਤ ਅਵਸਥਾ ਵਾਲੇ ਤੁਹਾਡੇ ਤਰ੍ਹਾਂ ਗੁਰਮੁਖ ਹੁੰਦੇ ਨੇ, ਉਹ ਅੰਤਰਗਤ ਦੇਖਦੇ ਜਾਂਦੇ ਆ ਵੀ ਕਿਵੇਂ ਨਗਾਰਾ ਵੱਜਦਾ ਜਾ ਰਿਹਾ, ਨਾਮ ਦੇ ਵਿੱਚ ਗੁਰਮੁਖ ਸਮਾ ਕੇ ਧੁਨ ਵੱਜਦੀ ਜਾ ਰਹੀ ਹੈ, ਤੇ ਆਉਣ ਵਾਲੇ ਜਿਹੜੇ ਉੱਥੋਂ ਨਵੀਆਂ ਰੂਹਾਂ ਆ ਰਹੀਆਂ ਨੇ, ਪੁਰਾਣੀਆਂ ਰੂਹਾਂ ਜਾ ਰਹੀਆਂ ਨੇ, ਕਿਵੇਂ ਉਹਨੂੰ ਰਸਤਾ ਦੇ ਕੇ ਤੇ ਪਾਰਬ੍ਰਹਮ ਦੇ ਸੰਗੀ ਸਾਥੀ ਕਿਸ ਤਰੀਕੇ ਸੱਚ ਦੇ ਵਿੱਚ ਉਹ ਸਮਾਉਂਦੇ ਨੇ। ਜਦੋਂ ਇਹ ਕਿਰਿਆ ਸੋਧ ਲਈ ਜਾਂਦੀ ਹੈ, ਉਸ ਤੋਂ ਉਪਰੰਤ ਫਿਰ ਗੁਰਮੁਖ ਦੇਖਦੇ ਆ ਵੀ 2 ਦਿਨ 4 ਦਿਨ ਬਾਅਦ ਉਹ ਵੀ ਜਿਹੜਾ ਸਾਡੇ ਵਿੱਚ ਵੱਸਦਾ ਸੀ ਤੇ ਉਹ ਇੱਥੇ ਚਮਕਣ ਲੱਗ ਪਿਆ ਖਾਲੀ ਖਲਾ ਦੇ ਵਿੱਚ ਆਈ। ਪਹਿਲਾਂ ਤਾਂ ਇੱਥੋਂ ਸਰੀਰ ਕਰਕੇ ਸਾਡੇ ਨਾਲ ਬੋਲਦਾ ਸੀ, ਤੇ ਫਿਰ ਜਿਹੜਾ ਸਾਧੂ ਹੈ ਉਹ ਸਦੀਵੀ ਆ ਸੱਚ ਦੇ ਵਿੱਚ ਇੱਥੇ ਸਮਾ ਜਾਂਦਾ। ਫਿਰ ਉਹਦੇ ਦਰਸ਼ਨ ਕਰਨੇ ਹੁੰਦੇ ਨੇ, ਸਗੋਂ ਇੱਥੋਂ ਤੱਕ ਕਿਤੇ ਉਹ ਲੇਟ ਦਿੰਦਾ ਹੋਵੇਗਾ, ਦਰਸ਼ਨ ਮਿਲਣ ਕਰਨ ਦੀ ਕਿਰਿਆ ਕਰਨੀ ਪੈਂਦੀ। ਫਿਰ ਜਿਨ੍ਹਾਂ ਦੀ ਦ੍ਰਿਸ਼ਟੀ ਹੁੰਦੀ ਸਿੱਧਾ ਹੀ ਅਗੰਮ ਦੇ ਵਿੱਚ ਸਾਧੂਆਂ ਦੇ ਨਾਲ ਸੰਪਰਕ ਕਰ ਲੈਂਦੇ। ਤੋ ਇਸ ਤਰ੍ਹਾਂ ਕਰਕੇ ਉਹ ਨਾਮ ਤੂਰ ਦੇ ਵਿੱਚ ਸਮਾ ਕੇ ਜਦੋਂ ਅਖੀਰੀ ਸਮਾਂ ਹੁੰਦਾ ਹੈ, ਅੰਦਰ ਤੂਰ ਦੀ ਆਵਾਜ਼, ਜਿਵੇਂ ਦਰਬਾਰ ਸਾਹਿਬ ਦੇ ਵਿੱਚ ਨਗਾਰਾ ਵੱਜਦਾ ਨਾ ਸਵੇਰੇ, ਇੰਨੀ ਅੰਦਰੋਂ ਤੂਰ ਦੀ ਆਵਾਜ਼ ਤੇਜ਼ ਹੋ ਜਾਂਦੀ ਹੈ। ਗੁਰਮੁਖ ਉਹਦੇ ਵਿੱਚ ਧਿਆਨ ਧਰ ਲੈਂਦੇ ਨੇ, ਉਹਦੀ ਸੁਰਤੀ ਰਲਾ ਦਿੰਦੇ ਆ। ਉਹਨੂੰ ਕਹਿੰਦੇ ਸੁਰਤੀ ਸੁਰਤ ਰਲਾਈਐ ਏਤ, ਤਨ ਕਰ ਤੁਲਹਾ ਲੰਘੀਐ ਚੇਤ। ਉਹਨੂੰ ਕਹਿੰਦੇ ਨੇ ਵਾਹਿਗੁਰੂ ਨਾਮ ਜਹਾਜ਼ੈ ਚੜੇ ਸੂਤਰੇ ਪਾਰ, ਜੋ ਸ਼ਰਧਾ ਕਰ ਸੇਵਦੇ ਗੁਰੂ ਪਾਰ, ਉੱਥੋਂ ਪਾਰ ਸਾਨੂੰ ਲੈ ਜਾਣਾ। ਇਸ ਤਰ੍ਹਾਂ ਜਿਹੜੇ ਗੁਰਮੁਖਾਂ ਨੇ ਅਭਿਆਸ ਕੀਤਾ ਹੁੰਦਾ ਹੈ ਸਾਰੀ ਉਮਰ, ਅਖੀਰੀ ਸਮੇਂ ਤੇ ਕਿਸੇ ਵੀ ਸੰਤ ਸਾਧੂ ਦਾ ਮਨ ਅੱਗੇ ਆਕਾਰ ਨਹੀਂ ਲੈਣਾ, ਕਿਸੇ ਦੀ ਕਿੰਨੀ ਵੀ ਹੈ, ਕਿਸੇ ਦੀ ਕਿੰਨੀ, ਕਦੇ ਵੀ ਕਿਸੇ ਦਾ ਆਕਾਰ ਨਹੀਂ ਲੈਣਾ, ਕਿਸੇ ਫੋਟੋ ਦਾ ਧਿਆਨ ਨਹੀਂ ਧਰਨਾ, ਕਿਉਂਕਿ ਜਿੰਨਾ ਆਕਾਰ ਹੈ ਇਹ ਨਾਸ਼ਵਾਨ ਹੈ, ਇਹ ਜੂਨ ਵਿੱਚ ਹੈ। ਜਿਸ ਸੰਤ ਸਾਧੂ ਨੇ, ਜਿਸ ਫੋਟੋ ਨੇ, ਜਾਂ ਜਿੱਥੇ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਜੇ ਆਕਾਰ ਲੈ ਲਾਂਗੇ, ਅਸੀਂ ਦੁਬਾਰਾ ਆਕਾਰਾਂ ਵਿੱਚ ਆ ਜਾਣਾ। ਜਦੋਂ ਵੀ ਸਾਡੇ ਸਰੀਰ ਛੱਡਣ ਦਾ, ਦੇਖੋ ਇਹ ਕਿਰਿਆ ਚਲੋ ਖੇਡ ਚੱਲ ਪਈ ਹੈ, ਜਦੋਂ ਵੀ ਸਰੀਰ ਛੱਡਣਾ ਹੈ ਬਿਨ ਵਿਚਾਰ ਬਿਨ ਆਕਾਰ ਤੋਂ ਸਿਰਫ ਗੁਰਮੰਤਰ ਦੀ ਧੁਨ ਦਾ ਧਿਆਨ ਲੈ ਕੇ ਛੱਡਣਾ ਹੈ। ਜੇ ਅਸੀਂ ਕਿਸੇ ਫੋਟੋ ਦਾ ਧਿਆਨ ਲੈ ਲਾਂਗੇ, ਕਿਸੇ ਸੰਤ ਸਾਧੂ ਦਾ ਧਿਆਨ ਲੈ ਲਾਂਗੇ, ਤੇ ਉਹ ਫਿਰ ਆਕਾਰ ਸਾਡੇ ਮਨ 'ਚ ਆ ਗਿਆ ਤੇ ਉਹ ਫਿਰ ਦੁਬਾਰਾ ਮਾਫ ਨਹੀਂ। ਨਿਰਾਕਾਰ ਦਾ ਧਿਆਨ ਲੈ ਕਦੇ ਵੀ ਜਦੋਂ ਵੀ ਸਾਨੂੰ ਦੁੱਖ ਦਾ ਸਮਾਂ ਆਵੇ, ਨਿਰਾਕਾਰ ਦਾ ਧਿਆਨ ਲਵੋ, ਉੱਥੋਂ ਫਿਰ ਜਿਹੜਾ ਸਾਡੀ ਪਾਵਰ ਸਿੱਧੀ ਹੋ ਜਾਂਦੀ ਹੈ, ਅਕਾਲ ਪੁਰਖ ਦੇ ਘਰ ਦੇ ਵਿੱਚ ਸਿੱਧੀ ਵੀ ਮੁਕਤ ਹੋ ਜਾਂਦੇ ਹਾਂ। ਤੋ ਇੰਨੇ ਕੁ ਜੀ ਆਪ ਜੀ ਦੇ ਨਾਲ ਬਚਨ ਕਰਨੇ ਸੀ। ਤੁਰਦੇ ਫਿਰਦੇ ਜਿਹੜਾ ਹੈ ਗੁਰਮੰਤਰ ਦਾ ਅਭਿਆਸ ਕਰੀ ਜਾਓ ਤੇ ਤਾਂ ਕਿ ਫਿਰ ਮਨ ਵੀ ਮੰਨ ਜਾਂਦਾ ਹੈ। ਦੁੱਖ ਆਉਂਦਾ ਫਿਰ ਆਪੇ ਮੂੰਹ ਸਿਮਰਨ ਨਿਕਲਣ ਲੱਗ ਪਏਗਾ, ਕਿਉਂਕਿ ਪਿਆਰ ਪਿਆ ਹੋਇਆ। ਤੇ ਆਪ ਜੀ ਦੇ ਉੱਪਰ ਕਿਰਪਾ ਕਰਨ ਸਤਿਗੁਰ। ਸੋ ਇੰਨੇ ਦਿਨਾਂ ਦੇ ਜੋ ਆਪਾਂ ਯਤਨਸ਼ੀਲ ਹਾਂ, ਮਹਾਰਾਜ ਸੱਚੇ ਪਾਤਸ਼ਾਹ ਸਾਰੇ ਗੁਰਮੁਖਾਂ ਦੇ ਘਾਲਣਾ ਥਾਏ ਪਾਉਣ, ਔਰ ਜੋ ਆਪਣੇ ਸੰਗੀ ਸਾਥੀ ਦੁਨਿਆਵੀ ਰੂਪ ਦੇ ਵਿੱਚ ਕਿਸਾਨ ਮੋਰਚੇ ਦੇ ਰੂਪ ਦੇ ਵਿੱਚ ਦਿੱਲੀ ਦੇ ਬਾਰਡਰਾਂ ਤੇ ਬੈਠੇ ਆ, ਜੋ ਸਾਡੀ ਦੁਨਿਆਵੀ ਕਿਰਤ ਹੈ ਉਹ ਕਾਲ ਦੇ ਬੰਦੇ, ਮਨਮੁਖ ਬੰਦੇ ਜਿਹੜੇ ਖੋਹਣਾ ਚਾਹੁੰਦੇ ਨੇ, ਸੋ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੀ ਵੀ ਚੜ੍ਹਦੀ ਕਲਾ ਬਖਸ਼ਣ ਔਰ ਜਿਸ ਤਰੀਕੇ ਵੀ ਹੁੰਦਾ ਹੈ ਆਪ ਵਿੱਚ ਖਲੋ ਕੇ ਪੂਰਾ ਨਿਆਂ ਕਰੇ ਕਰਤਾਰ। ਨਿਆਂ ਮਾਲਕ ਨੇ ਕਰਨਾ ਹੈ ਤੇ ਉਹ ਇਹੀ ਬੇਨਤੀ ਹੈ ਵੀ ਸਫਲਤਾ ਮਿਲੇ ਤਾਂ ਕਿ ਜਿਹੜਾ ਦੁਨਿਆਵੀ ਰਿਜ਼ਕ ਹੈ, ਜੇ ਦੁਨਿਆਵੀ ਰਿਜ਼ਕ ਨਾ ਆਪਣੇ ਕੋਲ ਰਿਹਾ, ਰਿਜ਼ਕ ਦੇ ਫੁਰਨੇ ਵਿਚਾਰ ਹੀ ਇੰਨੇ ਵੱਧ ਗਏ ਤੇ ਫਿਰ ਆਪਾਂ ਨਾਮ ਭਗਤੀ ਕਿਵੇਂ ਕਰ ਲਾਂਗੇ। ਉਹ ਜਿਹੜਾ ਦੁਨਿਆਵੀ ਰਿਜ਼ਕ ਹੈ ਇਹਨੂੰ ਗੁਰੂ ਸਾਹਿਬ ਸੌਖੇ ਤੋਂ ਸੌਖਾ ਕਰਕੇ ਸਾਰਿਆਂ ਨੂੰ ਦੇਣ ਤਾਂ ਕਿ ਕਿਸੇ ਦੇ ਫੁਰਨੇ ਨਾ ਬਣਨ। ਜਦੋਂ ਦੁਨਿਆਵੀ ਰਿਜ਼ਕ ਔਖਾ ਹੋ ਜਾਂਦਾ ਹੈ ਫਿਰ ਵੀ ਜੀਵ ਜਿਹੜਾ ਪਿੱਛੇ ਟੁੱਟ ਜਾਂਦਾ ਹੈ। ਇਹ ਕਾਲ ਦੀ ਸ਼ਰਾਰਤ ਹੁੰਦੀ ਹੈ ਵੀ ਦੁਨਿਆਵੀ ਰਿਜ਼ਕ ਨੂੰ ਇੰਨਾ ਔਖਾ ਕਰ ਦਿਓ ਸਮੇਂ ਦੇ ਅਨਸਰਾਂ ਦੇ ਰਾਹੀਂ ਭਈ ਲੋਕ ਰਿਜ਼ਕ ਬਾਰੇ ਸੋਚਦੇ ਰਹਿਣ। ਜੇ ਰਿਜ਼ਕ ਤੋਂ ਵਿਚਾਰਾਂ ਤੋਂ ਰਹਿਤ ਹੋ ਜਾਣਗੇ ਰਿਜ਼ਕ ਕਰਕੇ ਤੇ ਨਾਮ ਜਪਣਗੇ। ਇਸ ਕਰਕੇ ਉਹ ਰਿਜ਼ਕ ਦੇ ਫੁਰਨੇ ਵਧਾਉਂਦਾ ਰਹਿੰਦਾ, ਘੱਟ ਨਾ ਜਾਵੇ ਵੱਧ ਨਾ ਜਾਵੇ। ਤੋ ਗੁਰੂ ਸਾਹਿਬ ਵੀ ਕਿਰਪਾ ਕਰਨ, ਕਿਉਂਕਿ ਗੁਰਮੁਖਾਂ ਦੀ ਹੁਣ ਲਹਿਰ ਚੱਲੀ ਹੋਈ ਹੈ, ਬੜਾ ਜਾਪ ਤਪ ਚੱਲਦਾ ਪਿਆ, ਆਪ ਸਹਾਈ ਹੋਣ, ਇਹੀ ਸਾਡੀਆਂ ਬੇਨਤੀਆਂ ਜੋੜੀਆਂ ਅਰਦਾਸਾਂ ਨੇ। ਸੱਚੇ ਪਾਤਸ਼ਾਹ ਆਪ ਕਿਰਪਾ ਕਰੇਂਗੇ। ਤੋ ਆਪ ਜੀ ਦੇ ਬਣਾ ਦੇ ਬਚਨ ਕਰਦੇ ਹਾਂ, ਇੰਨੇ ਦਿਨ ਵਿਚਰਦਿਆਂ ਹੋਏ ਆਪ ਜੀ ਦੀ ਸੇਵਾ ਭਾਵ।
Waheguru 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 Waheguru.